ਮੁਅੱਤਲ CISF ਮਹਿਲਾ ਸਿਪਾਹੀ ਕੁਲਵਿੰਦਰ ਕੌਰ ਵੱਲੋਂ ਕੰਗਨਾ ਰਣੌਤ ਦੇ ਥੱਪੜ ਮਾਰਨ ਪਿੱਛੋਂ ਉਸ ਦਾ ਸਮਰਥਨ ਕਰ ਰਹੇ ਲੋਕਾਂ ਤੇ ਕੰਗਨਾ ਬੇਹੱਦ ਭੜਕੀ ਸੀ। ਕੰਗਨਾ ਨੇ ਕਿਹਾ ਸੀ ਕਿ ਜੇਕਰ ਤੁਸੀਂ ਥੱਪੜ ਦਾ ਸਮਰਥਨ ਕਰ ਰਹੇ ਹੋ ਤਾਂ ਬਲਾਤਕਾਰ ਤੇ ਕਤਲ ਵੀ ਸਹੀ ਹੋਣਾ ਚਾਹੀਦਾ ਹੈ। ਪਰ ਹੁਣ ਕੰਗਨਾ ਆਪਣੇ ਇਸ ਬਿਆਨ 'ਚ ਫਸਦੀ ਨਜ਼ਰ ਆ ਰਹੀ ਹੈ। ਦਰਅਸਲ ਸਾਲ 2022 ਆਸਕਰਸ ਦੌਰਾਨ ਕ੍ਰਿਸ ਰੋਕ ਵੱਲੋਂ ਸਮਿਥ ਦੇ ਪਰਿਵਾਰ ਤੇ ਜੋਕ ਬਣਾਇਆ ਗਿਆ ਸੀ, ਜਿਸ ਤੋਂ ਬਾਅਦ will Smith ਨੇ ਗੁੱਸੇ 'ਚ ਕ੍ਰਿਸ ਤੇ ਥੱਪੜ ਮਾਰ ਦਿੱਤਾ। ਇਸ ਘਟਨਾ ਪਿੱਛੋਂ ਕੰਗਨਾ ਰਣੌਤ ਨੇ will Smith ਦਾ ਸਾਥ ਦਿੰਦਿਆਂ ਕਿਹਾ ਸੀ ਕਿ ਜੇਕਰ ਕੋਈ ਮੇਰੀ ਭੈਣ ਜਾਂ ਮਾਂ ਦੀ ਬਿਮਾਰੀ ਦਾ ਮਜ਼ਾਕ ਬਣਾਵੇਗਾ ਤਾਂ ਮੈਂ ਵੀ ਉਸਦੇ ਥੱਪੜ ਮਾਰਾਂਗੀ, ਜਿਵੇਂ will Smith ਨੇ ਕੀਤਾ। ਹੁਣ ਸਵਾਲ ਇਹ ਉੱਠਦਾ ਹੈ ਕਿ ਉਸ ਵੇਲੇ ਤਾਂ ਕੰਗਨਾ ਥੱਪੜ ਦੇ ਹੱਕ 'ਚ ਸੀ, ਪਰ ਅੱਜ ਜਦੋਂ ਕੁਲਵਿੰਦਰ ਕੌਰ ਨੇ ਆਪਣੀ ਮਾਂ ਬਾਰੇ ਬੋਲੇ ਅਪਸ਼ਬਦਾਂ ਕਰਕੇ ਕਦਮ ਚੁੱਕਿਆ ਤਾਂ ਕੰਗਨਾ ਨੂੰ ਗਲਤ ਲੱਗਣ ਲੱਗ ਗਿਆ। ਉਸ ਵੇਲੇ ਕੰਗਨਾ ਖੁਦ ਥੱਪੜ ਦਾ ਸਮਰਥਨ ਕਰ ਰਹੀ ਸੀ ਤੇ ਅੱਜ ਜੇਕਰ ਲੋਕ ਕੁਲਵਿੰਦਰ ਦੇ ਹੱਕ 'ਚ ਬੋਲੇ ਨੇ ਤਾਂ ਕੰਗਨਾ ਉਹਨਾਂ ਨੂੰ ਕਤਲ ਤੇ ਬਲਾਤਕਾਰ ਦੇ ਵੀ ਸਮਰਥਨ ਦੀ ਗੱਲ ਆਖ ਰਹੀ ਹੈ। ਦੱਸ ਦਈਏ ਕਿ ਕਿਸਾਨ ਅੰਦੋਲਨ ਦੌਰਾਨ ਕੰਗਨਾ ਰਣੌਤ ਵੱਲੋਂ ਧਰਨੇ 'ਚ ਬੈਠੀਆਂ ਔਰਤਾਂ ਲਈ ਅਪਸ਼ਬਦ ਵਰਤੇ ਗਏ ਸਨ ਤੇ ਇਸ ਧਰਨੇ 'ਚ ਕੁਲਵਿੰਦਰ ਕੌਰ ਦੀ ਮਾਤਾ ਵੀ ਸੀ, ਜਿਸ ਕਾਰਨ ਗੁੱਸੇ 'ਚ ਆਈ ਕੁਲਵਿੰਦਰ ਕੌਰ ਨੇ ਕੰਗਨਾ ਨਾਲ ਬਹਿਸ ਪਿੱਛੋਂ ਏਅਰਪੋਰਟ ਤੇ ਥੱਪੜ ਮਾਰ ਦਿੱਤਾ ਸੀ। ਇਸ ਥੱਪੜ ਦੇ ਹੱਕ 'ਚ ਕਈ ਵੱਡੀਆਂ ਸ਼ਖਸੀਅਤਾਂ ਦੇ ਨਾਲ ਨਾਲ ਆਮ ਲੋਕ ਵੀ ਬੋਲੇ ਤਾਂ ਕੰਗਨਾ ਦਾ ਪਾਰਾ ਚੜ ਗਿਆ ਤੇ ਉਸਨੇ ਲੋਕਾਂ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ। ਹੁਣ ਇਸ ਮਾਮਲੇ 'ਚ ਕੰਗਨਾ ਖੁਦ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਕੰਗਨਾ ਨੇ ਇਹ ਬਿਆਨ ਦਿੱਤਾ ਸੀ ਕਿ ਜੇਕਰ ਕੋਈ ਉਸਦੀ ਮਾਂ ਜਾਂ ਭੈਣ ਬਾਰੇ ਬੋਲੇਗਾ ਤਾਂ ਉਹ ਉਸਦੇ ਥੱਪੜ ਮਾਰੇਗੀ, ਤੇ ਜੇ ਹੁਣ ਕੁਲਵਿੰਦਰ ਕੌਰ ਨੇ ਕੀਤਾ ਤੇ ਉਹੀ ਲੋਕਾਂ ਨੂੰ ਉਹ ਗਲਤ ਆਖ ਰਹੀ ਹੈ।
Subscribe to One India channel and never miss an update.